Hello friends, welcome to Dhindsa Vlog. I am Kulveer Singh. ਤੇ ਇਹ ਵੀਡੀਓ ਹੈਗੀ ਆ ਪੰਜ ਵਹਿਮਾਂ ਬਾਰੇ ਜੋ ਲੋਕਾਂ ਨੂੰ ਕਨੇਡਾ ਬਾਰੇ ਹੈਗੇ ਨੇ ਅਤੇ ਜੋ ਅਸਲ ਦੇ ਵਿੱਚ ਸੱਚ ਵੀ ਨਹੀਂ ਹੈਗੇ। ਤੇ ਪੰਜਵਾਂ ਵਹਿਮ ਸੁਣ ਕੇ ਤੁਸੀਂ ਬਿਲਕੁਲ ਹੈਰਾਨ ਰਹਿ ਜਾਓਗੇ। ਸੋ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਤੁਹਾਨੂੰ ਪੰਜਾਂ ਮਿਥਸ ਬਾਰੇ ਪਤਾ ਚੱਲ ਸਕੇ। ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਵਲੌਗ ਆਪਾਂ ਕਰਨ ਲੱਗੇ ਹਾਂ ਸਟਾਰਟ। ਤੇ ਸਭ ਤੋਂ ਵੱਡਾ ਵਹਿਮ ਕਨੇਡਾ ਬਾਰੇ ਹੁੰਦਾਗਾ ਵੀ ਏਜੰਟ ਦੇ ਦੁਆਰਾ ਹੀ ਜਿਹੜੀ ਆਪਾਂ ਫਾਈਲ ਲਗਾਉਣੇ ਆ, ਉਹਦੇ ਨਾਲ ਹੀ ਵੀਜ਼ਾ ਆਉਂਦਾਗਾ। ਸੋ ਅਗਰ ਇਹ ਲੋਕਾਂ ਦੇ ਦਿਮਾਗ ਵਿੱਚ ਹੈਗਾ ਗਾ ਕਿ ਅਗਰ ਏਜੰਟ ਤੋਂ ਫਾਈਲ ਲਗਵਾਵਾਂਗੇ ਤਾਂ ਵੀਜ਼ਾ ਆਊਗਾ, ਅਗਰ ਆਪਾਂ ਖੁਦ ਲਗਾਵਾਂਗੇ ਤਾਂ ਉਹਦੇ ਰਿਜੈਕਟ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇਗੇ। ਤੇ ਇਹ ਸਭ ਤੋਂ ਵੱਡਾ ਵਹਿਮ ਹੈਗਾ ਗਾ। ਹੁਣ ਕੀ ਹੁੰਦਾਗਾ, ਆਪਣੀ ਇਹ ਨਾਰਮਲ ਆਪਣਾ ਦਿਮਾਗ ਇਸ ਤਰ੍ਹਾਂ ਹੀ ਕੰਮ ਕਰਦਾਗਾ ਕਿ ਅਗਰ ਆਪਾਂ ਏਜੰਟ ਤੋਂ ਫਾਈਲ ਲਗਵਾਉਣੇ ਆ, ਉਹ ਰਿਜੈਕਟ ਹੋ ਜਾਂਦੀ ਆ, ਤਾਂ ਆਪਾਂ ਨੂੰ ਭਰੋਸਾ ਹੁੰਦਾ, ਆਪਾਂ ਕਹਿੰਦੇ ਆ ਚਲੋ ਕੋਈ ਗੱਲ ਨਹੀਂ, ਏਜੰਟ ਨੇ 100% ਦਿੱਤਾ, ਇਹਦੇ ਵਿੱਚ ਇਮੀਗ੍ਰੇਸ਼ਨ ਏਜੰਟ ਦੀ ਗਲਤੀ ਹੈਗੀ ਆ, ਉਹਨੇ ਫਾਈਲ ਆਪਾਂ ਨੂੰ ਉਹਨੇ ਵੀਜ਼ਾ ਨਹੀਂ ਦੇਣਾ ਸੀਗਾ। ਬਟ ਜਦੋਂ ਆਪਾਂ ਖੁਦ ਲਗਾਉਣੇ ਆ ਤਾਂ ਇਹ ਮਿੱਥ ਜਾਂ ਵਹਿਮ ਹੋਣ ਦੇ ਕਾਰਨ ਅਗਰ ਆਪਣਾ ਵੀਜ਼ਾ ਰਿਜੈਕਟ ਹੁੰਦਾ ਤਾਂ ਆਪਾਂ ਇੱਕ ਦੂਜੇ ਨੂੰ ਕੋਸਣ ਲੱਗ ਜਾਂਦੇ ਹੁੰਦੇ ਆ ਕਿ ਏਜੰਟ ਤੋਂ ਫਾਈਲ ਕਿਉਂ ਨਹੀਂ ਲਗਵਾਈ। ਬਟ ਅਸਲ ਦੇ ਵਿੱਚ ਜਦੋਂ ਇੰਡੀਆ ਦੇ ਵਿੱਚ ਆਪਾਂ ਏਜੰਟ ਤੋਂ ਲਗਵਾਉਣੇ ਆ ਫਾਈਲ, ਤਾਂ ਉਹ ਖੁਦ ਨਹੀਂ ਲਾਉਂਦੇ ਆਪਣੇ ਅਕਾਊਂਟ ਦੇ ਨੀਚੇ, ਉਹ ਤੁਹਾਡੇ ਨਾਮ ਤੇ ਹੀ ਲਗਾਉਂਦੇ ਨੇ। ਸੋ ਇਹ ਮੈਟਰ ਨਹੀਂ ਕਰਦਾ। ਸਭ ਤੋਂ ਪਹਿਲਾਂ ਜੋ ਸਭ ਤੋਂ ਵੱਡਾ ਵਹਿਮ ਹੈਗਾ ਗਾ ਕਿ ਏਜੰਟ ਦੇ ਨਾਲ ਹੀ ਵੀਜ਼ਾ ਆਊਗਾ, ਤਾਂ ਉਹ ਬਿਲਕੁਲ ਹੀ ਗਲਤ ਹੈਗਾ, ਸਪੈਸ਼ਲੀ ਕੈਨੇਡਾ ਦੇ ਰਿਲੇਟਡ। ਤੇ ਹੁਣ ਦੂਜੇ ਮਿੱਥ ਬਾਰੇ ਜਾਂ ਵਹਿਮ ਬਾਰੇ ਗੱਲ ਕਰੀਏ ਤਾਂ ਉਹ ਹੈਗਾ ਕਿ ਇੰਗਲਿਸ਼ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ ਅਗਰ ਕੈਨੇਡਾ ਦੇ ਵਿੱਚ ਸੈਟਲ ਹੋਣਾ ਹੈਗਾ। ਹਾਂ, ਇਹ ਜ਼ਰੂਰੀ ਹੋ ਸਕਦੀ ਹੈ ਅਗਰ ਤੁਸੀਂ ਐਜ਼ ਅ ਸਟੂਡੈਂਟ ਆ ਰਹੇ ਹੋ ਜਾਂ ਫਿਰ LMIA ਵਗੈਰਾ ਤੁਸੀਂ ਲਈ ਹੈ ਤੇ ਅੱਗੇ ਜਾ ਕੇ ਕਈ ਵਾਰੀ ਤਾਂ LMIA ਦੇ ਵਿੱਚ ਹੀ ਤੁਹਾਨੂੰ ਆਇਲਸ ਚਾਹੀਦੀ ਹੁੰਦੀ ਹੈ, ਜਾਂ ਫਿਰ ਅਗਰ PR ਹੋਣਾ ਗਾ LMIA ਤੋਂ ਬਾਅਦ ਤਾਂ ਉਦੋਂ ਵੀ ਆਪਾਂ ਨੂੰ ਆਇਲਸ ਚਾਹੀਦੀ ਹੁੰਦੀ ਹੈ। ਤਾਂ ਇਹ ਠੀਕ ਹੈ, ਇਸ ਪੁਆਇੰਟ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਆਇਲਸ ਕਰਨੀ ਜਾਂ ਤਾਂ ਇੰਗਲਿਸ਼ ਦੀ ਜ਼ਰੂਰਤ ਹੈਗੀ ਆ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਸ ਤੋਂ ਬਿਨਾਂ ਕੋਈ ਪੱਕਾ ਹੀ ਨਹੀਂ ਹੋ ਸਕਦਾ। ਕਈ ਪ੍ਰੋਗਰਾਮਸ ਹੁੰਦੇ ਨੇਗੇ। ਐਂਡ ਅਗਰ ਇਨਵੈਸਟਮੈਂਟ ਦੀ ਗੱਲ ਕਰੀਏ ਤਾਂ ਇੱਕ ਇਨਵੈਸਟਰ ਪ੍ਰੋਗਰਾਮ ਹੁੰਦਾ ਸੀਗਾ, ਉਹ ਮੇਬੀ ਹੁਣ ਦੁਬਾਰਾ ਸਟਾਰਟ ਹੋ ਜਾਵੇ। ਤਾਂ ਉਹਦੇ ਵਿੱਚ ਕੀ ਹੁੰਦਾ ਕਿ ਕੁਛ ਕੁ ਪੈਸਾ ਹੁੰਦਾ, ਜਿਵੇਂ ਕਈ ਲੋਕ ਅਮੀਰ ਹੁੰਦੇ ਨੇ ਕਾਫੀ, ਤਾਂ ਉਹ ਇਨਵੈਸਟਮੈਂਟ ਕਰਦੇ ਨੇ ਇੱਥੇ ਤੇ ਸਿੱਧਾ ਉਹਨਾਂ ਨੂੰ PR ਮਿਲ ਜਾਂਦੀ ਹੈਗੀ। ਐਂਡ ਇੱਥੇ ਕੈਨੇਡਾ ਦੇ ਵਿੱਚ ਰਹਿ ਕੇ ਅਸੀਂ ਦੇਖਿਆ ਕਿ ਜ਼ਿਆਦਾਤਰ ਲੋਕ ਚਾਈਨਾ ਤੋਂ ਆਉਂਦੇ ਨੇਗੇ, ਉਹ ਕਾਫੀ ਜ਼ਿਆਦਾ ਅਮੀਰ ਹੁੰਦੇ ਨੇਗੇ, ਉਹ ਸਿੱਧਾ ਹੀ ਇੱਥੇ 5-6 ਕਰੋੜ ਜਿਵੇਂ ਆਪਾਂ ਕਹਿੰਦੇ ਹੈਗੇ, ਉਹ ਇਨਵੈਸਟਮੈਂਟ ਕਰਦੇ ਨੇ ਤੇ ਸਾਰੀ ਫੈਮਿਲੀ PR ਹੋ ਜਾਂਦੀ ਆ। ਸੋ ਉਹਨਾਂ ਨੂੰ ਇੱਕ ਵੀ ਵਰਡ ਨਹੀਂ ਆਉਂਦਾ ਹੁੰਦਾ ਇੰਗਲਿਸ਼ ਦਾ, ਸਟਿਲ ਉਹ ਇੱਥੇ ਰਹਿ ਰਹੇ ਨੇ, ਪੱਕੇ ਹੈਗੇ ਨੇਗੇ। ਸੋ ਇਹ ਸਭ ਤੋਂ ਵੱਡਾ ਵਹਿਮ ਆਪਾਂ ਕਹਿ ਸਕਦੇ ਹਾਂ। ਇੰਗਲਿਸ਼ ਜ਼ਰੂਰੀ ਹੈਗੀ ਆ, ਬਟ ਕੁਝ ਕੁ ਕੈਟੇਗਰੀਜ਼ ਦੇ ਲਈ। ਅਗਰ ਤੁਸੀਂ ਕਾਫੀ ਜ਼ਿਆਦਾ ਰਿਚ ਹੈਗੇ ਹੋ, ਅਮੀਰ ਹੈਗੇ ਹੋ, ਤਾਂ ਇਹ ਚੀਜ਼ ਮੈਟਰ ਨਹੀਂ ਕਰਦੀ ਕਿ ਇੰਗਲਿਸ਼ ਤੁਹਾਨੂੰ ਕਿੰਨੀ ਆਉਂਦੀ ਹੈ।
ਸੋ ਅਗਰ ਤੀਸਰੇ ਵਹਿਮ ਦੀ ਗੱਲ ਕਰੀਏ ਤਾਂ ਉਹ ਹੈਗਾ ਗਾ ਕਿ ਵਿਜ਼ਟਰ ਵੀਜ਼ਾ ਤੁਹਾਨੂੰ ਹੈਲਪ ਕਰ ਸਕਦਾ ਤੁਹਾਡੀ ਸਾਰੀ ਫੈਮਿਲੀ ਨੂੰ ਸੈਟਲ ਹੋਣ ਦੇ ਵਿੱਚ। ਅਤੇ ਇਹ 2 ਕੁ ਸਾਲ ਪਹਿਲਾਂ ਗੱਲ ਸੱਚੀ ਸੀਗੀ, ਤਾਂ ਉਦੋਂ ਲੋਕੀ ਕਹਿੰਦੇ ਸੀ ਕਿ ਇਹ ਬੇਵਕੂਫੀ ਹੈਗੀ ਆ ਕਿ ਅਗਰ ਤੁਸੀਂ ਸਟੱਡੀ ਪਰਮਿਟ ਦੇ ਉੱਤੇ ਆ ਰਹੇ ਹੋਗੇ ਐਂਡ ਤੁਸੀਂ 25-30 ਲੱਖ ਲਗਾ ਰਹੇ ਹੋਗੇ, ਉਸ ਤੋਂ ਬਾਅਦ ਤੁਸੀਂ ਵਰਕ ਪਰਮਿਟ ਦੇ ਉੱਤੇ ਆਓਗੇ, ਫਿਰ LMIA ਵਗੈਰਾ, ਜਿਵੇਂ ਉਹਦਾ ਰੇਟ ਚੱਕਿਆ ਗਿਆ ਸੀਗਾ, ਤਾਂ 30 30 40 40 ਹਜ਼ਾਰ ਡਾਲਰ, ਫਿਰ ਤੁਸੀਂ LMIA 'ਤੇ ਲਾਓਗੇ, ਫਿਰ ਤੁਸੀਂ ਪੱਕੇ ਹੋਵੋਗੇ। ਤਾਂ ਵਿੱਚੋਂ ਕੀ ਸੀ, ਕਈ ਲੋਕ ਵਿਜ਼ਟਰ 'ਤੇ ਆਉਂਦੇ, LMIA ਲੈਂਦੇ ਤੇ PR ਹੋ ਜਾਂਦੇ ਸੀਗੇ। ਤਾਂ ਇਹ ਦੇਖ ਕੇ ਉਸ ਟਾਈਮ ਦੇ ਉੱਤੇ ਲੱਗਦਾ ਸੀ ਕਿ ਸਟੱਡੀ ਪਰਮਿਟ 'ਤੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ ਇੰਨਾ ਇਨਵੈਸਟਮੈਂਟ ਕਰਨ ਦਾ, ਸਿੱਧਾ ਵਿਜ਼ਟਰ 'ਤੇ ਆਓ, LMIA ਲਓ ਤੇ ਪੱਕੇ ਹੋ ਜਾਓ। ਤੇ ਇਹ ਜੋ ਚੱਲ ਰਹੀ ਸੀ ਗੱਲ, ਉਹ ਅੱਜ ਦੇ ਟਾਈਮ ਦੇ ਵਿੱਚ 2025 ਦੇ ਵਿੱਚ ਬਿਲਕੁਲ ਉਲਟਾ ਹੋ ਚੁੱਕਾ ਹੋਏਗਾ। ਵਿਜ਼ਟਰ ਵੀਜ਼ੇ ਦੇ ਉੱਤੇ ਹੀ ਇੰਨਾ ਖਰਚਾ ਹੋ ਜਾਂਦਾ ਕਿ ਏਜੰਟ ਲੈ ਰਹੇ ਨੇਗੇ, ਕਿਉਂਕਿ ਰਿਫਿਊਜ਼ਲਾਂ ਕਾਫੀ ਆ ਰਹੀਆਂ ਨੇ। ਉਸ ਤੋਂ ਬਾਅਦ LMIA ਦੇ ਵਿੱਚ ਪ੍ਰੋਬਲਮ ਆ ਰਹੀ ਹੈ ਕਨਵਰਟ ਕਰਨ ਦੇ ਵਿੱਚ, ਤੇ ਉਸ ਤੋਂ ਬਾਅਦ ਅਗਰ ਕਨਵਰਟ ਹੋ ਵੀ ਗਿਆ ਕਿਸੇ ਦਾ, ਤਾਂ ਉਸ ਤੋਂ ਬਾਅਦ ਫਿਰ PR ਦਾ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈਗੀ, ਕਿਉਂਕਿ ਆਲਰੇਡੀ ਲੋਕੀ ਇੱਥੇ ਲਾਈਨ ਦੇ ਵਿੱਚ ਲੱਗੇ ਹੋਏ ਨੇ, 3-3 ਸਾਲਾਂ ਤੋਂ ਵਰਕ ਪਰਮਿਟ ਤੇ ਨੇ, 2 ਸਾਲਾਂ ਦੀ ਸਟੱਡੀ ਡਨ ਹੋ ਚੁੱਕੀ ਹੈ। ਸੋ ਹੁਣ LMIA ਵਾਲਿਆਂ ਦਾ ਜੋ ਕੰਪੀਟੀਸ਼ਨ ਹੈਗਾ ਗਾ, ਉਹ ਸਟੱਡੀ ਵਾਲਿਆਂ ਨਾਲ ਹੋਣ ਲੱਗ ਗਿਆ, ਪੁਆਇੰਟ ਹਾਈ ਨੇਗੇ। ਸੋ ਇਹ ਚੀਜ਼ਾਂ ਜੋ ਇਹ ਇੱਕ ਵਹਿਮ ਚੱਲ ਰਿਹਾ ਸੀਗਾ, ਉਹ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਹੁਣ ਆਪਾਂ ਨੂੰ ਉਹ ਗੱਲਾਂ ਦੇ ਵਿੱਚ ਬਿਲੀਵ ਕਰਨਾ ਚਾਹੀਦਾ ਹੈਗਾ। ਸੋ ਆਪਣਾ ਜੋ ਵੀ ਡਿਸੀਜਨ ਲੈਣਾ ਹੈਗਾ, ਸੋਚ ਸਮਝ ਕੇ ਲਓ ਐਂਡ ਇਹ ਨਾ ਸੋਚੋ ਕਿ ਜਸਟ ਇੱਕ ਵਿਜ਼ਟਰ ਵੀਜ਼ਾ ਲਗਵਾ ਦਿਓ, ਹਨਾ, ਐਂਡ ਕੋਈ ਗੱਲ ਨਹੀਂ, 20 ਲੱਖ ਲੈ ਲਓ, 25 ਲੱਖ ਲੈ ਲਓ, ਸਾਨੂੰ ਇੱਕ ਵਾਰੀ ਵਿਜ਼ਟਰ ਲਵਾ ਦਿਓ। ਉਹ ਗੱਲ ਹੁਣ ਬਿਲਕੁਲ ਖਤਮ ਹੋ ਚੁੱਕੀ ਹੈ। ਸੋ ਚੌਥਾ ਵਹਿਮ ਹੈਗਾ ਗਾ ਕਿ ਫਰਾਡ ਨਹੀਂ ਹੁੰਦੇ ਕੈਨੇਡਾ ਦੇ ਵਿੱਚ। ਅਸਲ ਦੇ ਵਿੱਚ ਜਦੋਂ ਤੁਸੀਂ ਇੱਥੇ ਲੈਂਡ ਹੁੰਨੇ ਹੋਗੇ ਏਅਰਪੋਰਟ ਤੇ, ਉਸ ਤੋਂ ਬਾਅਦ ਤੁਹਾਡਾ ਕਿਸੇ ਨੂੰ ਇੱਕ ਮਹੀਨੇ ਦੇ ਵਿੱਚ, ਕਿਸੇ ਨੂੰ 15 ਦਿਨਾਂ ਦੇ ਵਿੱਚ ਕਾਲਸ ਆਉਣੀਆਂ ਸਟਾਰਟ ਹੋ ਜਾਂਦੀਆਂ ਨੇ। ਜਿਵੇਂ ਇੰਡੀਆ ਦੇ ਵਿੱਚ ਇਨਕਮ ਟੈਕਸ ਡਿਪਾਰਟਮੈਂਟ ਹੁੰਦਾ, ਉਵੇਂ ਹੀ ਇੱਥੇ CRA ਹੁੰਦਾ ਗਾ, ਕੈਨੇਡਾ ਰੈਵਨਿਊ ਏਜੰਸੀ, ਤਾਂ ਉਹਦੀਆਂ ਕਾਲਸ ਆਉਣ ਲੱਗ ਜਾਂਦੀਆਂ ਨੇ। ਮਤਲਬ ਅਸਲੀ ਨਹੀਂ ਹੁੰਦੀਆਂ, ਉਹ ਇੰਡੀਆ ਜਾਂ ਪਾਕਿਸਤਾਨ, ਆਪਣੇ ਉਹ ਕੰਟਰੀਜ਼ ਤੋਂ ਹੀ ਆਪਰੇਟ ਹੁੰਦੀਆਂ ਨੇ ਐਂਡ ਲੋਕ ਉੱਥੋਂ ਕਾਲ ਕਰਦੇ ਨੇ ਤੇ ਮੈਸੇਜ ਵੀ ਆਉਂਦੇ ਨੇ, ਹਨਾ, ਕਿ ਤੁਸੀਂ ਫਰਾਡ ਕੀਤਾ ਜਾਂ ਤੁਹਾਡਾ ਸਿਨ ਨੰਬਰ ਕਿਸੇ ਕੋਲੇ ਚਲਾ ਗਿਆ, ਸਾਨੂੰ ਕੰਟੈਕਟ ਕਰੋ। ਜਾਂ ਫਿਰ ਕਈ ਵਾਰੀ ਪੁਲਿਸ ਤੇ ਕਿਹਾ ਜਾਂਦਾ ਕਿ ਅਸੀਂ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹਾਂ, ਤੇ ਇਸ ਤਰ੍ਹਾਂ ਦੇ ਕਾਫੀ ਫਰਾਡ ਹੁੰਦੇ ਨੇ। ਉਸ ਤੋਂ ਬਾਅਦ ਕਈ ਲਿੰਕ ਵੀ ਆਉਂਦੇ ਨੇਗੇ, ਉਹ ਇੰਡੀਆ ਦੇ ਵਿੱਚ ਵੀ ਚਲੋ ਹੁੰਦਾ ਹੈਗਾ ਕਿ ਲਿੰਕ ਭੇਜਦੇ ਨੇ, ਆਪਾਂ ਕਲਿੱਕ ਕਰਦੇ ਹਾਂ, ਆਪਣੇ ਪੈਸੇ ਉੱਡ ਜਾਂਦੇ ਨੇ। ਤਾਂ ਇਹ ਚੀਜ਼ ਸੋਚਣਾ ਕਿ ਕੈਨੇਡਾ 'ਚ ਇਹ ਫਰਾਡ ਨਹੀਂ ਹੁੰਦੇ ਜਾਂ ਇੱਥੇ ਕੋਈ ਨਸ਼ਾ ਨਹੀਂ ਵਿਕਦਾ, ਤਾਂ ਬਿਲਕੁਲ ਗਲਤ ਹੈਗਾ। ਫਰਾਡ ਵੀ ਹੁੰਦੇ ਨੇ, ਨਸ਼ਾ ਵੀ ਇੱਥੇ ਆਮ ਵਿਕਦਾ ਹੈਗਾ। ਜੋ ਕਰਦਾ ਹੈਗਾ, ਉਸ ਨੂੰ ਮਿਲ ਹੀ ਜਾਂਦਾ ਹੈਗਾ ਨਸ਼ਾ, ਚਾਹੇ ਤੁਸੀਂ ਕੈਲਗਰੀ ਦੀ ਗੱਲ ਕਰ ਲਿਓ ਜਾਂ ਉਹ ਵੈਂਕੂਵਰ ਸਾਈਡ ਹੋ ਜੋ, ਬਰੈਂਪਟਨ ਤਾਂ ਬਹੁਤ ਜ਼ਿਆਦਾ ਫੇਮਸ ਹੈਗਾ। ਸੋ ਇੱਥੇ ਹਰੇਕ ਚੀਜ਼ ਜੋ ਇੰਡੀਆ ਦੇ ਵਿੱਚ ਹੈਗੀ ਆ, ਉਹ ਇੱਥੇ ਵੀ ਹੁੰਦੀ ਆ। ਸੋ ਇਹ ਵਹਿਮ ਦੇ ਵਿੱਚ ਰਹਿਣ ਦੀ ਬਿਲਕੁਲ ਲੋੜ ਨਹੀਂ ਹੈਗੀ ਕਿ ਇੱਥੇ ਕੋਈ ਧੋਖਾਧੜੀ ਨਹੀਂ ਹੁੰਦੀ ਜਾਂ ਕਿਵੇਂ ਨਹੀਂ ਹੁੰਦੀ। ਇੱਥੇ ਵੀ ਇੰਸੀਡੈਂਟ ਹੁੰਦੇ ਰਹਿੰਦੇ ਨੇ ਪਲਾਜ਼ਿਆਂ ਦੇ ਵਿੱਚ, ਕਈ ਵਾਰੀ ਡਾਊਨਟਾਊਨ ਦੇ ਵਿੱਚ ਗੋਲੀ ਬਾਰੀ ਵਗੈਰਾ ਹੁੰਦੀ ਰਹਿੰਦੀ ਹੈ।
ਜੋ ਸਭ ਤੋਂ ਵੱਡਾ ਬਣਿਆ ਹੋਇਆ ਹੈਗਾ ਲੋਕਾਂ ਦੇ ਵਿੱਚ।
ਸੋ ਇਹ ਚੌਥਾ ਵਹਿਮ ਸੀਗਾ ਤੇ ਹੁਣ ਆਪਾਂ ਗੱਲ ਕਰਦੇ ਹਾਂ ਪੰਜਵੇਂ ਵਹਿਮ ਦੀ।
ਇਹ ਵਹਿਮ ਹੈਗਾ ਵੀ ਜਿਹੜੀ ਪੀਆਰ ਹੈਗੀ ਆ, ਉਹ ਪੱਕੀ ਆ।
ਇਹ ਤੁਸੀਂ ਵੀ ਬਿਲਕੁਲ ਹੀ ਸ਼ੌਕ ਹੋ ਜਾਓਗੇ, ਤਾਂ ਹੀ ਮੈਂ ਕਿਹਾ ਸੀ ਕਿ ਪੰਜਵੇਂ ਨੰਬਰ ਤੇ ਮੈਂ ਪਾਵਾਂਗਾ। ਐਂਡ ਜੋ ਵੀ ਬੰਦੇ ਹੁਣ ਵੀਡੀਓ ਦੇਖ ਰਹੇ ਨੇ, ਤਾਂ ਉਹਨਾਂ ਨੂੰ ਇਹ ਜਾਣਕਾਰੀ ਮਿਲੂਗੀ ਇਸ ਵਹਿਮ ਬਾਰੇ। ਸਰ, ਪੀਆਰ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਪਰਮਨੈਂਟ ਹੋ ਗਏ। ਪਰਮਨੈਂਟ ਦਾ ਮਤਲਬ ਹੈਗਾ ਕਿ ਤੁਸੀਂ ਇੱਥੇ ਪੜ੍ਹਾਈ ਕਰ ਸਕਦੇ ਹੋ, ਕੰਮ ਕਰ ਸਕਦੇ ਹੋ ਤੇ ਹੋਰ ਜਿਹੜੇ ਵੀ ਕੋਈ ਹੈਲਥ ਬੈਨੀਫਿਟ ਹੋ ਗਏ, ਤੁਸੀਂ ਉਹ ਲੈ ਸਕਦੇ ਹੋ। ਬਟ ਇਹ 5-5 ਸਾਲ ਦਾ ਆਪਾਂ ਨੂੰ ਮਿਲਦਾ ਹੁੰਦਾ ਪੀਆਰ ਕਾਰਡ। ਇਹ ਇੱਕ ਜਿਵੇਂ ਇੰਡੀਆ ਦੇ ਵਿੱਚ ਆਧਾਰ ਕਾਰਡ ਹੈਗਾ, ਇਹ ਉਸੇ ਤਰ੍ਹਾਂ ਹੀ ਹੈਗਾ। ਪਾਸਪੋਰਟ ਆਪਾਂ ਆਪਣੇ ਕੰਟਰੀ ਦਾ ਰੱਖਦੇ ਹੁੰਦੇ ਹਾਂ ਸੇਫ ਰਹਿਣ ਲਈ, ਹੈ ਨਾ, ਕਿ ਚਲੋ ਬਾਈ ਚਾਂਸ ਇਨ ਫਿਊਚਰ ਆਪਾਂ ਉੱਥੇ ਦਾ ਪਲਾਨ ਬਣ ਗਿਆ ਜਾਂ ਕਿਸ ਤਰ੍ਹਾਂ। ਬਟ ਜੋ ਪੀਆਰ ਕਾਰਡ ਹੈਗਾ, ਸੁਣਨ ਦੇ ਵਿੱਚ ਲੱਗਦਾ ਵੀ ਪਰਮਨੈਂਟ, ਬਟ ਇਹ 5 ਸਾਲ ਲਈ ਮਿਲਦਾ ਹੈਗਾ। 5 ਸਾਲ ਤੋਂ ਬਾਅਦ ਫਿਰ ਇਹ ਫਾਈਲ ਚੈੱਕ ਕਰਦੇ ਨੇ ਦੁਬਾਰਾ ਕਿ ਤੁਸੀਂ 5 ਦੇ ਵਿੱਚ 2 ਸਾਲ ਇੱਥੇ ਰਹੇ ਹੋ ਜਾਂ ਨਹੀਂ। ਅਗਰ ਤੁਸੀਂ ਨਹੀਂ ਰਹਿੰਦੇ ਹੈਗੇ ਤਾਂ ਪੀਆਰ ਕੈਂਸਲ ਹੋ ਜਾਂਦੀ ਹੈ। ਸੋ ਇਹ ਪਰਮਾਨੈਂਟ ਨਹੀਂ ਹੈਗੀ ਕਿ ਤੁਸੀਂ ਪੀਆਰ ਹੋਗੇ ਤਾਂ ਪੱਕੇ ਹੀ ਹੋਗੇ। ਬਾਈ ਚਾਂਸ ਤੁਸੀਂ ਇੰਡੀਆ ਚਲੇ ਗਏ ਜਾਂ ਆਪਣੀ ਕੰਟਰੀ ਚਲੇ ਗਏ, ਸਟਰਕ ਹੋ ਗਏ ਉੱਥੇ, ਜ਼ਿਆਦਾ ਸਾਲ ਨਿਕਲ ਗਏ, ਤਾਂ ਪੀਆਰ ਕੈਂਸਲ ਵੀ ਹੋ ਸਕਦੀ ਹੁੰਦੀ ਹੈ। ਉਸ ਤੋਂ ਬਾਅਦ ਕੋਈ ਕ੍ਰਾਈਮ ਕਰ ਦਿੱਤਾ, ਉਹਦਾ ਚਲੋ ਸੇਮ ਹੀ ਹੈ ਗੱਲ। ਅਗਰ 6 ਮਹੀਨੇ ਤੋਂ ਵੱਧ ਦੀ ਸਜ਼ਾ ਹੋ ਜਾਂਦੀ ਹੈ ਕਿਸੇ ਵੀ ਕ੍ਰਾਈਮ ਦੇ ਵਿੱਚ, ਮੰਨ ਲਓ ਕੋਈ ਇੱਥੇ ਜਿਵੇਂ ਨਸ਼ੇ ਵਗੈਰਾ ਕਰਕੇ ਲੋਕੀ ਫਿਰਦੇ ਹੁੰਦੇ ਨੇ, ਕਿਸੇ ਨਾਲ ਲੜਾਈ ਹੋ ਗਈ ਹੈ ਨਾ, ਕਿਸੇ ਨੇ ਕੋਈ ਚਾਕੂ ਵਗੈਰਾ ਜਾਂ ਆਪਾ ਤੋਂ ਵੱਜ ਗਿਆ, ਕੁਛ ਵੀ ਲਗਾ ਲਓ, 6 ਮਹੀਨੇ ਤੋਂ ਉੱਪਰ ਦੀ ਸਜ਼ਾ ਹੋ ਗਈ ਤਾਂ ਉਸ ਕੇਸ ਦੇ ਵਿੱਚ ਵੀ ਪੀਆਰ ਕੈਂਸਲ ਹੋ ਸਕਦੀ ਹੈ। ਜਾਂ ਕੋਈ ਵੱਡਾ ਕੋਈ ਘਪਲਾ ਕਰ ਗਿਆ, ਜਿਵੇਂ ਅੱਜ ਕੱਲ੍ਹ ਹੁੰਦਾ ਗਾ ਕਿ ਲੋਕਾਂ ਦੇ ਪੈਸੇ ਲੁੱਟੇ ਜਾਂਦੇ ਨੇ, ਆਪਣੇ ਇੰਡੀਅਨ ਕਮਿਊਨਿਟੀ ਦਾ ਵੀ ਕਾਫੀ ਚੱਲ ਰਿਹਾ ਸਿਸਟਮ, ਬਰੈਂਪਟਨ ਸਾਈਡ ਹੋ ਗਿਆ, ਸਰੀ 'ਚ ਹੋ ਗਿਆ, ਕਾਫੀ ਫਰੋਡਸ ਆਏ ਨੇਗੇ ਫਿਰੌਤੀਆਂ ਦੇ, ਤਾਂ ਉਸ ਕੇਸ ਦੇ ਵਿੱਚ ਵੀ ਬੰਦਾ ਫਸ ਗਿਆ ਤਾਂ ਉਹਦੀ ਪੀਆਰ ਕੈਂਸਲ ਹੋ ਜਾਂਦੀ ਹੈਗੀ। ਸੋ ਇਹ ਸਭ ਤੋਂ ਵੱਡਾ ਵਹਿਮ ਸੀਗਾ। ਹਾਂ, ਅਗਰ ਤੁਸੀਂ ਨਾਰਮਲ ਬੰਦੇ ਹੈਗੇ ਹੋ ਤਾਂ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਬਟ ਅਗਰ ਤੁਸੀਂ ਇਹ ਚਾਹੁੰਦੇ ਹੋ ਕਿ ਇੱਥੇ ਆ ਕੇ ਵੀ ਇਹ ਘਪਲੇ ਕਰੋਗੇ ਜਾਂ ਕੁਛ ਹੋਰ, ਹੈ ਨਾ, ਕਿ ਜਿਵੇਂ ਇੰਡੀਆ 'ਚ ਕਹਿੰਦੇ ਹੁੰਦੇ ਨੇ ਕਾਲਾ ਧਨ ਕਮਾਉਣਾ, ਉਹ ਚੀਜ਼ਾਂ ਇੱਥੇ ਕਰੋਗੇ ਤਾਂ ਪੀਆਰ ਵੀ ਕੈਂਸਲ ਹੋ ਸਕਦੀ ਹੁੰਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹੀ ਸੀਗਾ ਤੇ ਪੰਜ ਵਹਿਮਾਂ ਬਾਰੇ ਦੱਸਣਾ ਸੀਗਾ। ਇਹ ਬਿਲਕੁਲ ਹੀ ਸੱਚ ਨੇ, ਇਹ ਇੱਥੇ ਆ ਕੇ ਹੀ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ। ਤੇ ਇਸ ਨੂੰ ਪੋਜ਼ੀਟਿਵ ਵੇ ਦੇ ਵਿੱਚ ਜ਼ਰੂਰ ਲਿਓ ਅਤੇ ਅਗਰ ਕੋਈ ਹੈਗਾ ਗਾ ਤਾਂ ਜ਼ਰੂਰ ਉਹਨਾਂ ਨੂੰ ਇਨਫੋਰਮੇਸ਼ਨ ਦਿਓ। Thank you so much and subscribe ਤੇ ਲਾਈਕ ਜ਼ਰੂਰ ਕਰ ਦਿਓ ਤਾਂ ਜੋ ਨੈਕਸਟ ਅਪਕਮਿੰਗ ਵੀਡੀਓਜ਼ ਤੁਸੀਂ ਦੇਖਦੇ ਰਹੋ। Thank you so much.